ਲੇਕਿਨ ਮੰਨਿਆ ਇਹ ਜਾਂਦਾ ਹੈ ਕਿ ਸਟਾਕਟਨ ਦੇ ਇਤਿਹਾਸਿਕ ਗੁਰਦੁਆਰੇ ਦੇ ਵਿੱਚ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਸ ਦੇ ਕੁਝ ਵਿਸ਼ੇਸ਼ ਅਜਿਹੇ ਮੈਂਬਰ ਸਨ ਜਿਨ੍ਹਾਂ ਦਾ ਥਾਪੜਾ, ਜਿਨ੍ਹਾਂ ਦਾ ਸਮਰਥਨ ਪਵਿੱਤਰਪ੍ਰੀਤ ਸਿੰਘ ਅਤੇ ਉਸ ਦੇ ਗਰੁੱਪ ਨੂੰ ਸੀ। ਸ਼ਾਇਦ ਕਿਤੇ ਨਾ ਕਿਤੇ ਸਟਾਕਟਨ ਦੀ ਗੁਰੂ ਘਰ ਦੀ ਕਮੇਟੀ ਉੱਤੇ ਕਾਬਜ਼ ਹੋਣ ਦੀ, ਉੱਥੇ ਦਬਦਬਾ ਬਣਾਉਣ ਦੀ ਕੋਸ਼ਿਸ਼ ਵੀ ਸੀ ਕਿ ਅਜਿਹੇ ਕ੍ਰਿਮੀਨਲ ਅਨਸਰਾਂ ਨੂੰ ਆਪਣੇ ਨਾਲ ਜੋੜ ਲਿਆ ਗਿਆ। ਹੁਣ ਇੱਥੇ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਅਜਿਹੇ ਅਪਰਾਧੀਆਂ ਤੇ ਕ੍ਰਿਮੀਨਲਸ ਦੀ ਵਰਤੋਂ ਕਰਕੇ ਭਾਵੇਂ ਤਾਂ ਗੁਰਦੁਆਰੇ ਲੈਵਲ ਦੀ ਪੋਲਿਟਿਕਸ ਦੇ ਵਿੱਚ ਇਹਨਾਂ ਨੂੰ ਵਰਤਣ ਦਾ ਮਨਸੂਬਾ ਰੱਖਣ ਵਾਲੇ ਉਹ ਵਿਅਕਤੀ ਹੋਣ ਜਾਂ ਫਿਰ ਖਾਲਿਸਤਾਨ ਦੇ ਨਾਂ ਉੱਤੇ ਸਿਆਸੀ ਰੋਟੀਆਂ ਸੇਕਣ ਵਾਲੇ ਉਹ ਜਥੇਬੰਦੀਆਂ ਤੇ ਉਹ ਕਿਰਦਾਰ ਹੋਣ ਜੋ ਕਿ ਖਾਲਿਸਤਾਨ ਕਾਕਸ ਫਾਊਂਡੇਸ਼ਨ ਵਰਗੀ ਮੁਹਿੰਮਾਂ ਨੂੰ ਅੱਗੇ ਤੋਰਦੇ ਪਏ ਨੇ। ਹੁਣ ਕੀ ਉਹ ਲੋਕ ਲੱਖਾਂ ਲੱਖਾਂ ਰੁਪਏ ਦੇ ਬੌਂਡ ਭਰਾ ਕੇ ਇਹਨਾਂ ਅਪਰਾਧੀਆਂ, ਜਿਨ੍ਹਾਂ ਦੀ ਮਦਦ ਦੇ ਨਾਲ ਉਹ ਆਪਣੀ ਦਬੰਗਈ ਨੂੰ, ਆਪਣੇ ਦਬਾਅ ਨੂੰ ਵੱਖ-ਵੱਖ ਮੰਚਾਂ ਦੇ ਉੱਤੇ ਪਾਉਣ ਦੀ ਕੋਸ਼ਿਸ਼ ਕਰਦੇ ਰਹੇ, ਉਹ ਛੁਡਵਾਉਣਗੇ ਜਾਂ ਨਹੀਂ ਸਾਹਮਣੇ ਆਉਣਗੇ? ਤੇ ਇਸ ਦੇ ਨਾਲ ਹੀ ਸਮਝਣਾ ਇਹ ਵੀ ਹੋਏਗਾ ਕਿ ਇਹਨਾਂ ਦੀ ਹੋਰ ਜਿਹੜੀ ਐਫੀਲੀਏਸ਼ਨਸ ਤੇ ਐਸੋਸੀਏਸ਼ਨਸ ਨੇ, ਇਹਨਾਂ ਦੇ ਤਾਰ ਹੋਰ ਕਿੱਥੇ-ਕਿੱਥੇ ਜੁੜਦੇ ਨੇ, ਕਿਹੜੇ-ਕਿਹੜੇ ਲੋਕਾਂ ਦੇ ਨਾਲ ਜੁੜਦੇ ਨੇ। ਤੇ ਇਸ ਪੂਰੀ ਅਪਰਾਧਿਕ ਇੱਕ ਗੈਂਗ ਐਕਟੀਵਿਟੀ ਹੈ, ਆਰਗੇਨਾਈਜ਼ਡ ਕ੍ਰਾਈਮ ਹੈ। ਤੁਸੀਂ ਟਰੱਕ ਡਰਾਈਵਰਾਂ ਦੇ ਪੈਸੇ ਨਹੀਂ ਦੇ ਰਹੇ ਹੋ, ਗੈਂਗਸਟਰਾਂ ਦੀ ਧੌਂਸ ਦਿਖਾਉਂਦੇ ਪਏ ਹੋ, ਉਹਨਾਂ ਗੈਂਗਸਟਰਾਂ ਨੂੰ ਗੁਰਦੁਆਰਿਆਂ ਦੇ ਵਿੱਚ ਐਂਟਰੀ ਦੇ ਰਹੇ ਹੋ ਤੇ ਉਹਨਾਂ ਮੰਚਾਂ ਤੋਂ ਉਹਨਾਂ ਨੂੰ ਖਾਲਿਸਤਾਨ ਦੇ ਨਾਂ ਉੱਤੇ ਇੱਕ ਲੈਜੀਟੀਮੇਸੀ ਦੇਣ ਦੀ ਕੋਸ਼ਿਸ਼ ਕਰਦੇ ਪਏ ਹੋ। ਬਹੁਤ ਹੀ ਸ਼ਰਮ ਦੀ ਗੱਲ ਹੈ। ਫਿਰ ਭਾਰਤੀ ਮੀਡੀਆ ਨੇ ਜਿਹੜਾ ਨੈਰੇਟਿਵ ਚੱਕਿਆ ਹੈ ਕਿ ਖਾਲਿਸਤਾਨੀ ਅੱਤਵਾਦੀ ਫੜ ਲਏ, ਉਹ ਨੈਰੇਟਿਵ ਬੇਸ਼ੱਕ ਗਲਤ ਹੋਏ, ਲੇਕਿਨ ਉਹ ਤਮਾਮ ਸ਼ਕਤੀਆਂ, ਉਹ ਤਮਾਮ ਅਨਸਰ ਜੋ ਕਿ ਇਸ ਤਰੀਕੇ ਦੇ ਮਨਸੂਬੇ ਲੈ ਕੇ ਅਜਿਹੇ ਕ੍ਰਿਮੀਨਲਸ ਨੂੰ ਵਰਤਦੇ ਆ ਰਹੇ ਨੇ, ਉਹਨਾਂ ਨੂੰ ਵੀ ਆਪਣੇ ਅੰਦਰ ਝਾਤ ਮਾਰ ਕੇ ਵੇਖਣ ਦੀ ਲੋੜ ਹੈ। ਇਹਨਾਂ ਕ੍ਰਿਮੀਨਲਸ ਨੂੰ, ਇਹਨਾਂ ਅਪਰਾਧੀਆਂ ਨੂੰ ਗੁਰਦੁਆਰਿਆਂ ਦੇ ਵਿੱਚ ਕੌਣ ਵਾੜਨ ਦੀ ਕੋਸ਼ਿਸ਼ ਕਰਦਾ ਪਿਆ ਸੀ? ਖਾਲਿਸਤਾਨ ਦੇ ਮੰਚਾਂ ਦੇ ਉੱਤੇ ਅਜਿਹੇ ਕ੍ਰਿਮੀਨਲਸ ਨੂੰ ਕਿਹਨੇ ਥਾਂ ਦਿੱਤੀ? 80 ਤੇ 90 ਵਿੱਚ ਵੀ ਇਹੀ ਹੋਇਆ ਸੀ। ਖਾੜਕੂ ਮੂਵਮੈਂਟ ਦੇ ਵਿੱਚ ਕ੍ਰਿਮੀਨਲਸ ਨੂੰ ਵਾੜਿਆ ਗਿਆ, ਸ਼ਾਮਲ ਕੀਤਾ ਗਿਆ। ਉਹਨਾਂ ਮੂਵਮੈਂਟ ਨੂੰ ਬਦਨਾਮ ਕਰਨ ਦੇ ਮਨਸੂਬੇ ਦੇ ਨਾਲ ਬਹੁਤ ਕੁਝ ਹੋਇਆ। ਸੋ ਜੋ ਕੁਝ ਹੋ ਰਿਹਾ ਹੈ, ਕੀ ਇਹ ਰੈਪੀਟੀਸ਼ਨ ਹੈ ਲੇਟ 80s ਅਤੇ 90s ਦੇ ਉਸ ਫਿਨੋਮੀਨਨ ਦੀ? ਇਸ ਦੀ ਵੀ ਗਹਿਰੀ ਪੜਚੋਲ ਕਰਨ ਦੀ ਲੋੜ ਹੈ। ਇੱਥੇ ਸਾਥੀਓ।